ਹਾਂਜੀ, ਦੇਖੋ ਆਪਣੇ M5 ਆਲੂ, ਇਹ ਹੋ ਗਏ ਆਪਣੇ 40 ਦਿਨ ਦੇ। ਤੇ ਡਾਇਮੰਡ ਵੀ ਦਿਖਾਉਂਦੇ ਆ, ਉਹ ਹੋ ਗਏ ਆਪਣੇ ਕੁਛ ਹੋ ਗਏ 45-46 ਦਿਨ ਦੇ ਤੇ ਕੁਛ ਹੋ ਗਏ 40 ਕੁ ਦਿਨ ਦੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਆਪਾਂ ਆਏ ਸੀ ਖੇਤ ਗੇੜਾ ਮਾਰਨ ਤੇ ਕੱਲ੍ਹ ਤੋਂ ਲਾਉਂਦੇ ਇਹਨਾਂ ਨੂੰ ਆਲੂਆਂ ਨੂੰ ਪਾਣੀ। ਤੇ ਆਹ ਹੋ ਗਏ ਆਪਣੇ M5 ਆ ਇਹ। ਇਹ ਆਏ ਆ ਮੂਲੀਆਂ ਵਾਂਗੂ ਹੀ ਪੱਤੇ ਜਿਹਾ, ਦੇਖੋ ਬੇਲ ਇਹਨਾਂ ਦੀ, ਉਹ ਸਾਈਡ ਫੁੱਲ ਭਰ ਆਏ। ਇਹ ਵਾਹਣ ਵੀ ਆਪਣਾ ਰਵੇਸਲਾ ਜਿਹਾ ਹੀ ਆ। ਤੇ ਇਹ ਹੋ ਗਏ 40 ਦਿਨ ਦੇ। ਦੋ ਸਪਰੇਹਾਂ ਹੋ ਗਈਆਂ ਇਹਦੇ ਤੇ, ਤੇ ਦੋ ਯੂਰੀਏ ਲੱਗ ਗਏ। ਤੇ 5 ਕਿੱਲੇ ਆ ਇਹ, ਸਿੱਧਾ ਇੱਕੋ ਹੀ ਟੱਕ ਆ, ਇੱਕੋ ਹੀ ਘੇਰਾ। ਤੇ ਉਧਰ ਆਪਣੇ ਡਾਇਮੰਡ ਆ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਆਹ ਆਪਣੇ ਡਾਇਮੰਡ ਆਲੂ ਆ, ਇਹ ਹੋ ਗਏ ਆਪਣੇ 40 ਦਿਨ ਦੇ। ਤੇ ਉਹ ਦੂਜੀ ਲਾਈਨ ਹੋ ਗਈ 45 ਦਿਨ ਦੀ। ਤੇ ਦੇਖੋ ਬੇਲ ਇਹਨਾਂ ਦੀ, ਦੇਖੋ ਬੇਲ, ਤੇ ਦੇਖੋ ਨਾੜ ਵੀ ਬਹੁਤ ਸੋਹਣੀ ਗਰੋਥ ਆ। ਆਹ ਦੋ ਵੱਟਾਂ ਦੀ, ਉਹ ਦੋ ਡੱਕਾਂ ਦੀਆਂ, ਇਹ ਯਾਨੀ ਕਿ ਡੂੰਘੀਆਂ ਬੀਜੀਆਂ ਗਈਆਂ ਸੀਗੀਆਂ, ਨਿਕਲ ਆਈਆਂ ਇਹ ਵੀ। ਤੇ ਬਾਕੀ ਪੂਰੀ ਵਧੀਆ ਕਾਹ ਸਾਈਡ ਵਾਲੀ ਵੱਟ ਸੀ ਐ। ਤੇ ਇਹ ਬਾਅਦ ਚ ਨਿਕਲੀ ਆ, ਬਾਕੀ ਸਾਰੇ ਇੱਕ ਸਾਰ ਆ। ਇਹ ਹਰੇ ਹੋਣ ਚ ਵੀ ਜਮਾ ਇੱਕ ਸਾਰ ਹੀ ਹਰੇ ਹੋਏ, ਪਹਿਲੇ ਪਾਣੀ 'ਚ ਹੀ ਨਿਕਲ ਆਏ। ਤੇ ਇਹ ਤਿੰਨਾਂ ਕਿੱਲਿਆਂ ਵਾਲੀ ਲਾਈਨ ਆ ਤੇ ਬਹੁਤ ਸੋਹਣੀ ਗਰੋਥ ਆ। ਦੇਖੋ ਆਲੂ ਦੀ ਬੇਲ ਬਹੁਤ ਸੋਹਣੀ ਆ, ਪੱਤਾ ਦੇਖੋ, ਕੋਈ ਮੌਸਮ ਸਹੀ ਆ, ਸਾਰੇ ਇੱਕ ਸਾਰ ਆ। ਇਹ ਪੂਰੇ 40 ਦਿਨ ਦੇ ਹੋ ਗਏ, 40-41 ਦਿਨ ਦੇ। ਤੇ ਉਹ ਦੂਜੀ ਪਹਿਲੀ ਲਾਈਨ 45 ਦਿਨ ਦੀ ਹੋ ਗਈ, 5 ਦਿਨ ਉਹ ਇੱਕ ਲਾਈਨ 4 ਕਿੱਲਿਆਂ ਵਾਲੀ ਗੇਤੀ ਆ। ਦੇਖੋ ਇੱਧਰ ਨੂੰ ਹੁਣ ਦਾ ਜਮਾ ਐ ਵਾਹਣ ਸਾਰਾ ਢਾਕ ਆ ਜੀ। ਇੱਧਰ ਨੂੰ ਵੀ ਦੇਖੋ, ਆਹ ਖਾਲ ਆ ਵਿੱਚ ਦੀ। ਤੇ ਅੱਧੇ ਅੱਧੇ ਕਿੱਲੇ ਦੇ ਪਟੇ ਆ ਇਹ, ਯਾਨੀ ਕਿ ਇਹ 3 ਕਿੱਲੇ ਆ, ਤਿੰਨਾਂ ਕਿੱਲਿਆਂ 'ਚ ਤਿੰਨ ਹੀ ਖਾਲ ਆ, ਅੱਧੇ ਅੱਧੇ ਕਿੱਲੇ ਦਾ ਪਟਾ ਗਾ, ਕਿਉਂਕਿ ਵਾਹਣ ਪੱਧਰ ਆ, ਇੱਕ ਸਾਰ ਆ। ਤੇ ਦੇਖੋ ਜਮਾ ਐ ਨਹੀਂ, ਵਾਹਣ ਜਮਾ ਢੱਕ ਲਿਆ। 40 ਦਿਨ ਦੀ ਪੂਰੀ ਆ, ਤੇ ਵੀ ਦੋ ਸਪਰੇਹਾਂ ਨੇ ਤੇ ਬਸ ਦੋ ਯੂਰੀਏ ਆ। ਸਪਰੇਅ ਕੀਤੀ ਨੂੰ ਵੀ ਅੱਜ 6-7 ਦਿਨ ਹੋ ਗਏ, ਦੂਜੀ ਨੂੰ 5-6 ਦਿਨ।
ਕਿ ਸਭ ਦੇ ਹੀ ਆਲੂ ਠੀਕ ਆ, ਬਹੁਤ ਸੋਹਣੇ ਆ ਐਤਕੀ ਆਲੂ, ਮੌਸਮ ਸਹੀ ਆ ਹਜੇ। ਅੱਜ ਹੀ ਧੁੰਦ ਜੀ ਪਈ ਆ ਵੱਧ, ਪਹਿਲਾ ਦਿਨ ਹੀ ਅੱਜ ਧੁੰਦ ਦਾ। ਤੇ ਬਸ ਹੁਣ ਇਹਨੂੰ ਹਜੇ ਤਾਂ ਗਿੱਲਾ ਹੀ ਪਿਆ, ਉਹ ਵਾਹਣ ਨੂੰ M5 ਵਾਲੇ ਵਾਹਣ ਨੂੰ ਪਾਣੀ ਲਾਵਾਂਗੇ। ਇਹਨੂੰ ਹਜੇ ਪਾਣੀ ਵੀ ਅੜਕ ਕੇ ਹੀ ਲਾਵਾਂਗੇ, ਹਜੇ ਗਿੱਲਾ ਹੀ ਆ। ਠੀਕ ਆ। ਅਸੀਂ ਵੀਡੀਓ ਨੂੰ ਇੱਥੇ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।